ਰਜਨੀ ਵੀਹ ਸਾਲ ਦੀ ਸੀ ਤੇ ਦੇਖਣ ਵਿੱਚ ਬਹੁਤ ਹੀ ਜ਼ਿਆਦਾ ਸੋਹਣੀ ਸੀ। ਵਿਆਹ ਨੂੰ ਹਾਲੇ ਕੁਝ ਮਹੀਨੇ ਹੀ ਹੋਏ ਸੀ। ਜਦੋਂ ਕੁਆਰੀ ਸੀ ਤਾਂ ਵਿਆਹ ਨੂੰ ਲੈ ਕੇ ਉਸ ਦੇ ਬੜੇ ਸੁਪਨੇ ਸੀ ਕਿ ਉਸ ਦਾ ਘਰ ਵਾਲਾ ਸੋਹਣਾ ਸੁਨੱਖਾ ਹੋਊਗਾ, ਜੋ ਉਸ ਨੂੰ ਰੱਜ ਕੇ ਪਿਆਰ ਕਰੂਗਾ ਤੇ ਉਸ ਦੀ ਹਰ ਇੱਛਾ ਨੂੰ ਪੂਰਾ ਕਰੂਗਾ। ਵਿਆਹ ਹੋਇਆ ਤਾਂ ਆਪਣੇ ਘਰ ਵਾਲੇ ਨੂੰ ਵੇਖਿਆ ਤਾਂ ਸਾਰੀਆਂ ਹੀ ਉਮੀਦਾਂ ਟੁੱਟ ਗਈਆਂ ਸੀ, ਕਿਉਂਕਿ ਉਸ ਦੇ ਸੁਪਨੇ ਪੂਰੇ ਹੀ ਨਹੀਂ ਹੋਏ। ਉਹ ਸਰੀਰ ਦਾ ਬਹੁਤ ਕਮਜ਼ੋਰ ਸੀ ਤੇ ਵਿਆਹ ਦੀ ਪਹਿਲੀ ਰਾਤ ਹੀ ਉਸ ਨੇ ਰਜਨੀ ਦੇ ਅੱਗੇ ਆਪਣੀਆਂ ਅੱਖਾਂ ਨੀਵੀਆਂ ਕਰ ਲਿੱਤੀਆਂ ਸੀ। ਉਸ ਨੇ ਕਿਹਾ ਸੀ ਕਿ ਮੈਂ ਜਾਣਦਾ ਤੂੰ ਮੇਰੇ ਤੋਂ ਖੁਸ਼ ਨਹੀਂ, ਪਰ ਮੈਂ ਕੋਸ਼ਿਸ਼ ਕਰਾਂਗਾ ਕਿ ਤੈਨੂੰ ਕੋਈ ਸ਼ਿਕਾਇਤ ਨਾ ਹੋਵੇ। ਰਜਨੀ ਚੁੱਪ ਰਹਿ ਗਈ ਸੀ ਤੇ ਕੁਝ ਨਾ ਬੋਲੀ ਤੇ ਫੇਰ ਉਹ ਥੱਕ ਕੇ ਸੌਂ ਗਿਆ। ਪਰ ਰਜਨੀ ਨੂੰ ਸਾਰੀ ਰਾਤ ਨੀਂਦ ਹੀ ਨਹੀਂ ਆਈ। ਸੋਚਦੀ ਰਹੀ ਕਿ ਮੈਂ ਕੀ ਸੁਪਨੇ ਲਿੱਤੇ ਸੀ ਤੇ ਇਹ ਸਭ ਕੁਝ ਕੀ ਹੋ ਗਿਆ ਸੀ। ਉਸ ਦੇ ਸਾਰੇ ਸੁਪਨੇ ਟੁੱਟ ਗਏ ਸੀ। ਸਵੇਰੇ ਉੱਠੀ ਤਾਂ ਉਸ ਨੇ ਵੇਖਿਆ ਕਿ ਉਸ ਦਾ ਸਹੁਰਾ ਸੈਰ ਕਰਕੇ ਆ ਰਿਹਾ ਸੀ, ਕਿਉਂਕਿ ਉਹ ਬਹੁਤ ਹੀ ਤਕੜੇ ਸਰੀਰ ਦਾ ਮਾਲਕ ਸੀ, ਜਦੋਂ ਕਿ ਉਸ ਦਾ ਘਰ ਵਾਲਾ ਬਹੁਤ ਹੀ ਜ਼ਿਆਦਾ ਕਮਜ਼ੋਰ ਸੀ। ਉਸ ਨੂੰ ਆਪਣੀਆਂ ਅੱਖਾਂ ਤੇ ਯਕੀਨ ਨਹੀਂ ਹੋ ਰਿਹਾ ਸੀ ਤੇ ਫਿਰ ਬਾਰ-ਬਾਰ ਉਹ ਉਸ ਵੱਲ ਹੀ ਵੇਖ ਰਹੀ ਸੀ ਕਿ ਆਖਰ ਇਹ ਸਭ ਕੁਝ ਕੀ ਸੀ। ਫਿਰ ਉਹ ਰਸੋਈ ਵਿੱਚ ਚਲੀ ਗਈ ਤੇ ਦਿਲ ਵਿੱਚ ਬੜੀਆਂ ਉਮੰਗਾਂ ਭਰੀਆਂ ਸੀ। ਆਪਣੇ ਸਹੁਰੇ ਨੂੰ ਵੇਖ ਕੇ ਉਸ ਦਾ ਦਿਮਾਗ ਘੁੰਮ ਰਿਹਾ ਸੀ। ਉਹ ਬਾਰ-ਬਾਰ ਆਪਣੇ ਘਰ ਵਾਲੇ ਬਾਰੇ ਸੋਚ ਰਹੀ ਸੀ। ਉਸ ਦਾ ਆਪਣੇ ਆਪ ਤੇ ਕੋਈ ਕਾਬੂ ਨਹੀਂ ਸੀ। ਰਸੋਈ ਵਿੱਚ ਜਾ ਕੇ ਉਸ ਨੇ ਆਪਣੇ ਲਈ ਇੱਕ ਕੱਪ ਚਾਹ ਦਾ ਬਣਾਇਆ, ਕਿਉਂਕਿ ਉਸ ਨੂੰ ਬਹੁਤ ਠੰਢ ਲੱਗ ਰਹੀ ਸੀ। ਇੰਨੇ ਵਿੱਚ ਉਸ ਦੀ ਸੱਸ ਨੇ ਕਿਹਾ ਕਿ ਥੋੜ੍ਹਾ ਛੇਤੀ-ਛੇਤੀ ਨਾਸ਼ਤਾ ਤਿਆਰ ਕਰ ਦੇ। ਥੋੜ੍ਹੇ ਚਿਰ ਦੇ ਬਾਅਦ ਹੀ ਉਸ ਦਾ ਘਰ ਵਾਲਾ ਤੇ ਉਸ ਦਾ ਸਹੁਰਾ ਆ ਕੇ ਬੈਠ ਗਏ, ਕਿਉਂਕਿ ਉਹਨਾਂ ਨੇ ਨਾਸ਼ਤਾ ਕਰਕੇ ਆਪਣੇ ਕੰਮ ਤੇ ਬਾਹਰ ਜਾਣਾ ਸੀ। ਪਰ ਉਹ ਬਾਰ-ਬਾਰ ਆਪਣੇ ਘਰ ਵਾਲੇ ਦੀ ਕਮਜ਼ੋਰੀ ਬਾਰੇ ਸੋਚ ਰਹੀ ਸੀ। ਉਸ ਨੇ ਕਦੇ ਨਹੀਂ ਸੋਚਿਆ ਸੀ ਕਿ ਉਸ ਦਾ ਘਰ ਵਾਲਾ ਇੱਦਾਂ ਦਾ ਹੋਊਗਾ ਜਿਸ ਵਿੱਚ ਉਸ ਦੇ ਸਾਰੇ ਸੁਪਨੇ ਟੁੱਟ ਜਾਣਗੇ। ਉਹਨਾਂ ਸਭ ਨੇ ਨਾਸ਼ਤਾ ਕੀਤਾ। ਉਸ ਨੇ ਆਪਣੀਆਂ ਅੱਖਾਂ ਆਪਣੇ ਸਹੁਰੇ ਤੋਂ ਝੁਕਾ ਲਈਆਂ ਸੀ ਤੇ ਆਪਣੇ ਕੰਮ ਵਿੱਚ ਲੱਗੀ ਰਹੀ। ਇੱਦਾਂ ਲੱਗਦਾ ਸੀ ਕਿ ਜਿੱਦਾਂ ਉਸ ਵੱਲ ਵੇਖ ਰਿਹਾ ਹੋਵੇ। ਇੱਦਾਂ ਹੀ ਦਿਨ ਬੀਤ ਰਹੇ ਸੀ ਤੇ ਇੱਕ ਦਿਨ ਉਸ ਦੀ ਸੱਸ ਨੇ ਕਿਹਾ ਕਿ ਅੱਜ ਬਹੁਤ ਠੰਢ ਹੈ, ਤੂੰ ਬਾਹਰੋਂ ਲੱਕੜਾਂ ਲੈ ਕੇ ਆ। ਜਿੱਦਾਂ ਹੀ ਉਹ ਗਈ, ਇੰਨੀ ਤੇਜ਼ ਠੰਢ ਕਰਕੇ ਉਸ ਦੇ ਹੱਥ ਕੰਬਣ ਲੱਗੇ, ਪਰ ਪਿੱਛੋਂ ਆਵਾਜ਼ ਆਈ ਕਿ ਰਹਿਣ ਦੇ, ਮੈਂ ਚੁੱਕ ਦਿੰਦਾ ਹਾਂ। ਜਦੋਂ ਜ਼ਮੀਨ ਵੱਲ ਵੇਖਿਆ ਤਾਂ ਉਸ ਦਾ ਸਹੁਰਾ ਸੀ। ਉਸ ਨੇ ਇੱਕਦਮ ਲੱਕੜਾਂ ਚੁੱਕੀਆਂ ਤੇ ਅੰਦਰ ਰੱਖ ਦਿੱਤੀਆਂ ਅਤੇ ਉਸ ਨੂੰ ਵੇਖਦੀ ਰਹੀ। ਉਸ ਦੇ ਪਿੱਛੇ-ਪਿੱਛੇ ਉਹ ਲੱਕੜਾਂ ਲੈ ਕੇ ਆ ਰਿਹਾ ਸੀ। ਉਹ ਉਸ ਦੇ ਸਰੀਰ ਨੂੰ ਵੇਖ ਰਹੀ ਸੀ ਜੋ ਕਿ ਤਾਕਤਵਰ ਸੀ। ਉਸ ਨੇ ਰਜਨੀ ਨੂੰ ਹਿਲਾ ਕੇ ਰੱਖ ਦਿੱਤਾ ਸੀ। ਉਸ ਦੇ ਮਜ਼ਬੂਤ ਸਰੀਰ ਤੇ ਮਰਦਪਣੇ ਨੇ ਉਸ ਨੂੰ ਆਪਣੇ ਵੱਲ ਖਿੱਚ ਲਿਆ ਸੀ। ਉਹ ਨਾ ਚਾਹੁੰਦੇ ਹੋਏ ਬਾਰ-ਬਾਰ ਵੇਖ ਰਹੀ ਸੀ। ਜਿੱਦਾਂ ਹੀ ਉਸ ਦੇ ਸਹੁਰੇ ਨੇ ਵੇਖਿਆ, ਉਸ ਨੇ ਆਪਣੀਆਂ ਅੱਖਾਂ ਨੂੰ ਨੀਵੇਂ ਕਰ ਲਿਆ ਸੀ। ਉਹ ਅੰਦਰ ਹੀ ਅੰਦਰ ਬਹੁਤ ਜ਼ਿਆਦਾ ਬੇਚੈਨ ਹੋ ਰਹੀ ਸੀ ਤੇ ਉਹ ਆਪਣੇ ਆਪ ਨੂੰ ਸੰਭਾਲਣਾ ਚਾਹੁੰਦੀ ਸੀ, ਪਰ ਸੰਭਾਲ ਨਹੀਂ ਪਾ ਰਹੀ ਸੀ। ਪਰ ਪਤਾ ਨਹੀਂ ਕਿਉਂ ਉਸ ਦੇ ਦਿਲ ਦੇ ਵਿੱਚ ਇੱਕ ਅਜੀਬ ਹੀ ਹਲਚਲ ਹੋ ਰਹੀ ਸੀ। ਤੇ ਬਾਰ-ਬਾਰ ਅਜਿਹੇ ਖਿਆਲ ਮਨ ਵਿੱਚ ਆ ਰਹੇ ਸੀ। ਉਸ ਦੀ ਸੱਸ ਨੇ ਕਿਹਾ, ਕੀ ਹੋਇਆ? ਤਾਂ ਉਹ ਸੋਚ ਰਹੀ ਸੀ ਕਿ ਕੀ ਕਵਾਂ। ਰਜਨੀ ਹੈਰਾਨ ਹੋ ਗਈ। ਰਜਨੀ ਨੇ ਕਿਹਾ, ਕੁਝ ਨਹੀਂ। ਉਸ ਦੀ ਸੱਸ ਨੇ ਕਿਹਾ, ਤੂੰ ਹਲੇ ਨਵੀਂ ਆਈ ਐਂ, ਤੈਨੂੰ ਸਾਰਿਆਂ ਦਾ ਨਹੀਂ ਪਤਾ। ਉਸ ਨੇ ਕਿਹਾ, ਤੂੰ ਆਪਣੇ ਘਰ ਵਾਲੇ ਨੂੰ ਕਮਜ਼ੋਰ ਨਾ ਸਮਝੀਂ। ਉਸ ਦੀ ਇਹ ਗੱਲ ਸੁਣ ਕੇ ਉਹ ਘਬਰਾ ਗਈ ਸੀ ਕਿ ਆਖਰ ਉਹ ਇਹ ਗੱਲ ਕਿਉਂ ਕਹਿ ਰਹੀ ਸੀ ਤੇ ਉਸ ਦੀ ਸੱਸ ਨੇ ਇਹ ਸਭ ਕੁਝ ਰਜਨੀ ਨੂੰ ਕਿਉਂ ਕਿਹਾ ਸੀ। ਰਜਨੀ ਦੀ ਚੁੱਪੀ ਤੋਂ ਉਸ ਨੇ ਸ਼ਾਇਦ ਸਮਝ ਲਿਆ ਸੀ। ਉਸ ਨੇ ਕਿਹਾ, ਤੈਨੂੰ ਕੀ ਲੱਗਦਾ ਕਿ ਤੇਰਾ ਘਰ ਵਾਲਾ ਕਮਜ਼ੋਰ ਹੈ ਤੇ ਤੇਰਾ ਸਹੁਰਾ ਬਹੁਤ ਤਕੜਾ ਹੈ, ਪਰ ਸਰੀਰ ਦੀ ਤਾਕਤ ਨਹੀਂ, ਉਸ ਦੇ ਦਿਮਾਗ ਵਿੱਚ ਤਾਕਤ ਹੋਣੀ ਚਾਹੀਦੀ ਹੈ। ਇਨਸਾਨ ਸਮਝਦਾਰ ਹੋਣਾ ਚਾਹੀਦਾ ਹੈ। ਰਜਨੀ ਨੇ ਉਹਨਾਂ ਵੱਲ ਵੇਖਿਆ ਅਤੇ ਉਹਨਾਂ ਦੀ ਅੱਖਾਂ ਦੇ ਵਿੱਚ ਇੱਕ ਸੱਚ ਸੀ, ਪਰ ਉਸ ਦੇ ਮਨ ਵਿੱਚ ਬਹੁਤ ਸਵਾਲ ਸੀ। ਉਸ ਨੇ ਹਿੰਮਤ ਕਰਕੇ ਪੁੱਛ ਹੀ ਲਿਆ ਕਿ ਤੁਸੀਂ ਇਸ ਦੇ ਬਾਰੇ ਦੱਸੋ, ਆਖਰ ਇੰਨੇ ਗੁੱਸੇ ਵਿੱਚ ਕਿਉਂ ਰਹਿੰਦੇ ਹੋ? ਰਜਨੀ ਦੇ ਸਵਾਲ ਦੇ ਉੱਤੇ ਉਸ ਦੀ ਸੱਸ ਨੇ ਕਿਹਾ ਕਿ ਉਸ ਦਾ ਜੇਠ ਤੇ ਜਠਾਣੀ ਪਹਿਲਾਂ ਬਹੁਤ ਖੁਸ਼ ਰਹਿੰਦੇ ਸੀ, ਕਿਉਂਕਿ ਜਦੋਂ ਉਹਨਾਂ ਦਾ ਨਵਾਂ-ਨਵਾਂ ਵਿਆਹ ਹੋਇਆ ਸੀ ਤਾਂ ਬਹੁਤ ਹੱਸਦੇ ਸੀ। ਫਿਰ ਕੁਝ ਅਜਿਹਾ ਹੋਇਆ ਕਿ ਉਸ ਨੇ ਆਪਣੇ ਆਪ ਨੂੰ ਬਦਲ ਲਿਆ ਤੇ ਉਸ ਦਾ ਜੇਠ ਚੁੱਪ ਰਹਿਣ ਲੱਗਾ। ਰਜਨੀ ਨੇ ਪੁੱਛਿਆ ਕਿ ਆਖਰ ਕੀ ਹੋਇਆ? ਉਸ ਦੀ ਜਠਾਣੀ ਨੇ ਕਿਹਾ ਕਿ ਇੱਕ ਹਾਦਸੇ ਨੇ ਉਸ ਨੂੰ ਬਦਲ ਦਿੱਤਾ, ਕਿਉਂਕਿ ਉਹਨਾਂ ਦੇ ਬੱਚਾ ਹੋਣਾ ਸੀ ਜੋ ਕਿ ਇਸ ਦੁਨੀਆ ਵਿੱਚ ਨਹੀਂ ਆ ਸਕਿਆ। ਉਹਨਾਂ ਦੇ ਬੱਚੇ ਨੇ ਆਉਣ ਤੋਂ ਪਹਿਲਾਂ ਹੀ ਉਹਨਾਂ ਦਾ ਸਾਥ ਛੱਡ ਦਿੱਤਾ। ਪਰਮਾਤਮਾ ਨੂੰ ਸ਼ਾਇਦ ਇਹੋ ਮਨਜ਼ੂਰ ਸੀ, ਇਸ ਲਈ ਉਹ ਜ਼ਿਆਦਾ ਸਮੇਂ ਚੁੱਪ ਹੀ ਰਹਿੰਦੇ ਨੇ ਅਤੇ ਉਹਨਾਂ ਦੇ ਦਿਲ ਵਿੱਚ ਦਰਦ ਹੈ ਜੋ ਕਿ ਉਹਨਾਂ ਦਾ ਬੋਲਣ ਦਾ ਮਨ ਹੀ ਨਹੀਂ ਕਰਦਾ। ਰਜਨੀ ਨੇ ਕਿਹਾ, ਤੁਹਾਨੂੰ ਉਹਨਾਂ ਤੋਂ ਡਰ ਨਹੀਂ ਲੱਗਦਾ? ਤਾਂ ਉਸ ਦੀ ਜਠਾਣੀ ਨੇ ਕਿਹਾ ਕਿ ਉਹ ਬਹੁਤ ਹੀ ਸਾਫ਼ ਦਿਲ ਨੇ ਤੇ ਬਹੁਤ ਪਿਆਰ ਕਰਦੇ ਨੇ, ਇਸ ਵਿੱਚ ਡਰਨ ਵਾਲੀ ਕਿਹੜੀ ਗੱਲ ਹੈ। ਰਜਨੀ ਉਸ ਦੀਆਂ ਗੱਲਾਂ ਦੇ ਵਿੱਚ ਖੋ ਗਈ ਸੀ। ਉਹ ਉਸ ਦੇ ਬਾਰੇ ਹੀ ਪੁੱਛਦੀ ਰਹੀ। ਹੁਣ ਉਸ ਨੇ ਸੋਚ ਲਿਆ ਸੀ ਕਿ ਉਹ ਇੱਕ ਵਾਰੀ ਆਪਣੇ ਜੇਠ ਨਾਲ ਗੱਲ ਕਰਕੇ ਹੀ ਰਵੇਗੀ ਅਤੇ ਹੁਣ ਉਹ ਮੌਕੇ ਦੀ ਤਲਾਸ਼ ਵਿੱਚ ਸੀ ਕਿ ਆਖਰ ਉਹ ਕਦੋਂ ਆਪਣੇ ਜੇਠ ਦੇ ਨਾਲ ਗੱਲ ਕਰੇ। ਉਸ ਦੇ ਅੰਦਰ ਇੱਕ ਹਲਚਲ ਹੋ ਰਹੀ ਸੀ ਤੇ ਉਸ ਰਾਤ ਬਹੁਤ ਠੰਢ ਸੀ। ਸਾਰੇ ਆਪਣੇ-ਆਪਣੇ ਕਮਰੇ ਵਿੱਚ ਸੀ ਅਤੇ ਰਜਾਈਆਂ ਵਿੱਚ ਸੁੱਤੇ ਪਏ ਸੀ। ਰਜਨੀ ਆਪਣੇ ਕਮਰੇ ਵਿੱਚ ਸੀ, ਪਰ ਉਸ ਨੂੰ ਨੀਂਦ ਨਹੀਂ ਆ ਰਹੀ ਸੀ। ਜੇ ਅੱਖਾਂ ਬੰਦ ਕਰਦੀ ਤਾਂ ਅਜੀਬ ਜਿਹਾ ਚਿਹਰਾ ਸਾਹਮਣੇ ਆ ਜਾਂਦਾ। ਉਹ ਆਪਣੇ ਆਪ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਸੀ ਤੇ ਆਪਣੇ ਆਪ 'ਤੇ ਕਾਬੂ ਕਰਨ ਦੀ ਕੋਸ਼ਿਸ਼ ਕਰ ਰਹੀ ਸੀ। ਕਿਉਂਕਿ ਉਹ ਆਪਣੇ ਆਪ ਨੂੰ ਸਮਝਾ ਰਹੀ ਸੀ ਕਿ ਹਮੇਸ਼ਾ ਰਿਸ਼ਤਿਆਂ ਦੀ ਮਰਿਆਦਾ ਦੇ ਵਿੱਚ ਰਹਿਣਾ ਹੀ ਸਹੀ ਹੈ, ਮਰਿਆਦਾ ਤੋਂ ਬਾਹਰ ਜਾਣਾ ਗਲਤ ਹੈ। ਇਸ ਕਹਾਣੀ ਦਾ ਦੂਜਾ ਪਾਰਟ ਜਲਦ ਹੀ ਤੁਹਾਡੇ ਸਾਹਮਣੇ ਆਊਗਾ। ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਿਓ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।